ਪੰਜਾਬੀਓ ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਵਧਾਈ ਜਾ ਰਹੀ ਹੈ। ਪੰਦਰਾਂ ਸਾਲੀ ਐਨਐਸਏ ਵਧਾਉਣ ਦਾ ਜਿਹੜਾ ਕਿ ਪ੍ਰਾਵਧਾਨ ਖੜਾ ਕਰ ਦਿੱਤਾ, ਤਾਂ ਇਸ ਖਬਰ ਨੇ ਪੂਰੇ ਦੇਸ਼ ਦੁਨੀਆ ਦੇ ਵਿੱਚ ਮੈਂ ਕਹਿੰਦਾ ਵੀ ਹੜਕੰਪ ਮਚਾ ਦਿੱਤਾ। ਤਾਂ ਮੈਂ ਤੁਹਾਨੂੰ ਇਹਦੇ ਜਿਹੜੇ ਕਿ ਸਬੂਤ ਨੇ ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ ਵੀ ਕਿਹੜੇ ਸ਼ਖਸ ਦੁਆਰਾ ਇਹ ਐਨਐਸਏ ਲਗਵਾਈ ਜਾ ਰਹੀ ਹੈ ਭਗਵੰਤ ਮਾਨ ਸਰਕਾਰ ਦੁਆਰਾ। ਫਿਰ ਤੋਂ ਪਹਿਲਾਂ ਇੱਕ ਇੱਕ ਸਾਲ ਦੀ ਜਿਹੜੀ ਕਿ ਐਨਐਸਏ ਵਧਾਈ ਗਈ ਸੀ, ਉਹਦਾ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚ ਪਹਿਲਾਂ ਹੀ ਪਤਾ ਸੀ, ਪਰ ਹੁਣ ਜਿਹੜੀ ਕਿ ਪੰਦਰਾਂ ਸਾਲੀ, ਇੱਕ ਨਹੀਂ ਦੋ ਨਹੀਂ ਪੰਦਰਾਂ ਸਾਲੀ, ਹਾਲਾਂਕਿ ਬਹੁਤ ਵੱਡੀ ਗੱਲ ਹੈ, ਪੰਦਰਾਂ ਸਾਲੀ ਜਿਹੜੀ ਕਿ ਅੰਮ੍ਰਿਤਪਾਲ ਤੇ ਐਨਐਸਏ ਵਧਾਉਣ ਦਾ ਜਿਹੜਾ ਕਿ ਫਰਮਾਨ ਜਾਰੀ ਕਰ ਦਿੱਤਾ, ਇਹਨੇ ਪੂਰੇ ਪੰਜਾਬ ਦੇ ਵਿੱਚ ਹੜਕੰਪ ਮਚਾ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਇਹ ਸ਼ਖਸ ਹੈ, ਇਹ ਕੋਈ ਸੀਐਮ ਭਗਵੰਤ ਮਾਨ ਦਾ ਜਿਹੜਾ ਕਿ ਰਿਸ਼ਤੇਦਾਰ ਦੱਸਿਆ ਜਾ ਰਿਹਾ, ਤਾਂ ਮੈਂ ਤੁਹਾਡੇ ਸਾਹਮਣੇ ਇਹਦੇ ਸਬੂਤ ਪੇਸ਼ ਕਰੂੰਗਾ ਕਿ ਉਸਨੇ ਜਿਹੜਾ ਕਿ ਇਹ ਜਾਲ ਬੁਣਿਆ ਸੀ, ਤਾਂ ਉਹ ਬਹੁਤ ਹੀ ਮੈਂ ਕਹਿੰਦਾ ਵੀ ਅੰਦਰੂਨੀ ਜਾਲ ਕਹਿ ਸਕਦੇ ਆਪਾਂ, ਜਿਹੜਾ ਕਿ ਅੰਦਰੋਂ ਅੰਦਰੀ ਇਹ ਚਾਲ ਚੱਲੀ ਗਈ ਹੈ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਦੋਸ਼ੀ ਕਰਾਰ ਇਹ ਦਿੱਤਾ ਗਿਆ, ਜਿਹੜਾ ਕਿ ਹੁਣ ਬੀਤੇ ਦਿਨ ਦੋ ਦਿਨ ਪਹਿਲਾਂ ਦੀ ਗੱਲ ਆ, ਜਿਹੜਾ ਕਿ ਉਹਨਾਂ ਨੇ ਭਗਵੰਤ ਮਾਨ ਨੇ ਪੇਸ਼ ਕੀਤੀ ਸੀ ਗੱਲ ਕੋਰਟ ਦੇ ਵਿੱਚ ਕਿ ਇਹਦੇ ਤੋਂ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜਾ ਕਿ ਜਾਨ ਦਾ ਯਾਨੀ ਖਤਰਾ ਖਤਰਾ ਦੱਸਿਆ ਗਿਆ ਸੀ। ਤਾਂ ਹੁਣ ਜਿਹੜਾ ਇਹ ਸ਼ਖਸ ਹੈ, ਇਹ ਕੋਈ ਕਰੀਬੀ ਹੈ ਜਿਹੜਾ ਕਿ ਭਗਵੰਤ ਮਾਨ ਦੇ, ਨੇ ਕੋਈ ਐਸਾ ਜਾਲ ਬੁਣਿਆ ਸੀ ਕਿ ਜਿਹੜੇ ਦੇ ਨਾਲ ਪੰਦਰਾਂ ਸਾਲੀ ਐਨਐਸਏ ਲੱਗਣ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ। ਤਾਂ ਤੁਸੀਂ ਕਹੋਗੇ ਕਿਵੇਂ ਹੋ ਸਕਦਾ, ਪਰ ਮੈਂ ਤੁਹਾਡੇ ਸਾਹਮਣੇ ਜਿਹੜੇ ਕਿ ਇਹਦੇ ਸਬੂਤ ਨੇ ਉਹ ਮੈਂ ਰੱਖਣਾ ਚਾਹੂੰਗਾ, ਤਾਂ ਤੁਸੀਂ ਆਪ ਸੁਣੋ ਕਿ ਇਹ ਗੱਲ ਦਰਅਸਲ ਹੈ ਕੀ ਹੈ ਤੇ ਇਹਦਾ ਮਾਮਲਾ ਕਿਵੇਂ ਮਤਲਬ ਅੰਦਰੋਂ ਅੰਦਰੀ ਮਤਲਬ ਇਹ ਚਲਾਇਆ ਗਿਆ। ਸੁਣੋ।
ਆਈਐਸਆਈ ਦੇ ਨਾਲ ਸੰਬੰਧ ਦੀ ਗੱਲ ਕਰਦੇ ਹੋ, ਇਹ ਤਾਂ ਸ਼ਰੇਆਮ ਹੀ ਪਤਾ ਹੈ। ਜਿਹੜੇ ਬੰਦੇ ਸ਼ਰੇਆਮ ਕਹੀ ਜਾਂਦੇ ਆ ਕਿ ਅਸੀਂ ਕਿਸੇ ਕਾਇਦਾ ਕਾਨੂੰਨ ਨੂੰ ਮੰਨਦੇ ਨਹੀਂ, ਅਸੀਂ ਇੰਡੀਅਨ ਸੰਵਿਧਾਨ ਨੂੰ ਮੰਨਦੇ ਨਹੀਂ, ਅਸੀਂ ਜੋ ਕਰਾਂਗੇ ਆਪਣੀ ਮਰਜ਼ੀ ਨਾਲ ਕਰਾਂਗੇ, ਸਾਨੂੰ ਖਾਲਸਾ ਰਾਜ ਦੀ, ਸਾਨੂੰ ਖਾਲਿਸਤਾਨ ਦੀ ਲੋੜ ਹੈ। ਇਹ ਤਾਂ ਸ਼ਰੇਆਮ ਹੀ ਪਤਾ ਹੈ ਕਿ ਆਈਐਸਆਈ ਦੇ ਨਾਲ ਸੰਬੰਧ ਹੈਗੇ ਆ। ਤੇ ਇੱਕ ਜਿਹੜੀ ਸਟੇਟਮੈਂਟ ਸਰਬਜੀਤ ਸਿੰਘ ਖਾਲਸਾ ਨੇ ਦਿੱਤੀ, ਜਿਹੜੇ ਫਰੀਦਕੋਟ ਤੋਂ ਐਮਪੀ ਨੇ, ਉਹ ਕਹਿੰਦੇ ਸਬੂਤ ਦਿਓ। ਤੁਹਾਨੂੰ ਸਬੂਤ ਕਿਉਂ ਦੇਣਗੇ ਬਈ ਅਗਲੇ? ਅਗਲੇ ਨੇ ਸਬੂਤ ਹਾਈ ਕੋਰਟ ਨੂੰ ਭੇਜ ਦਿੱਤੇ ਨੇ ਤੇ ਤੁਹਾਡੇ ਕੋਲੇ ਕੀ ਪਾਵਰ ਹੈ ਕਿ ਹਾਈ ਕੋਰਟ ਦੇ ਕੋਲ ਸਬੂਤ ਮੰਗ ਲਓ? ਹਾਈ ਕੋਰਟ ਨੇ ਉਹ ਸਬੂਤ ਦੇ ਕੇ ਫੈਸਲਾ ਦੇਣਾ। ਉਹਨੇ ਸਬੂਤ ਦੇਖ ਲਏ ਨੇ, ਪ੍ਰੂਫ ਹੋ ਗਿਆ ਕਿ ਅੰਮ੍ਰਿਤਪਾਲ ਦੇ ਆਈਐਸਆਈ ਦੇ ਨਾਲ ਸੰਬੰਧ ਹੈਗੇ ਨੇ। ਇਹ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਹਾਈ ਕੋਰਟ ਦੇ ਕੋਲ ਇਹ ਸਬੂਤ ਪਹੁੰਚ ਚੁੱਕੇ ਆ, ਤੁਹਾਨੂੰ ਅਗਲਾ ਕਿਉਂ ਦੱਸੂਗਾ? ਮੈਂ ਇੱਥੇ ਇੱਕ ਬੇਨਤੀ ਇਹ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਲੋਕਾਂ ਤੋਂ ਦੂਰ ਹੋ ਜਾਓ। ਅੱਤਵਾਦ ਦਾ ਦੌਰ ਇਹ ਲੋਕ ਲੈ ਕੇ ਆਏ ਸੀ ਪਹਿਲਾਂ ਵੀ, ਹੁਣ ਵੀ ਲਿਆਉਣ। ਤੇ ਜਿੱਥੋਂ ਤੱਕ ਐਨਐਸਏ ਵਧਾਉਣ ਦੀ ਗੱਲ ਹੈਗੀ ਆ, ਮੈਂ ਕਹਿੰਦਾ ਅੰਮ੍ਰਿਤਪਾਲ ਨੂੰ ਘੱਟੋ ਘੱਟ ਦਸ ਪੰਦਰਾਂ ਸਾਲ ਜੇਲ੍ਹ ਵਿੱਚ ਰੱਖਣਾ ਚਾਹੀਦਾ।
ਥੋੜਾ ਜਿਹਾ ਅਕਲ ਟਿਕਾਣੇ ਆਵੇ ਕਿ ਕਿੰਨਾ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੀ ਦਸ ਪੰਦਰਾਂ ਸਾਲ ਜਿਹੜੀ ਕਿ ਐਨਐਸਏ ਵਧਾਉਣ ਦੀ ਗੱਲ ਕਰ ਰਿਹਾ ਸੀ ਇਹ ਸ਼ਖਸ, ਤੁਸੀਂ ਬਹੁਤੇ ਲੋਕ ਇਹਨੂੰ ਜਾਣਦੇ ਵੀ ਹੋਵੋਗੇ, ਆਵਾਜ਼ ਸੁਣੀ ਹੈ ਤੁਸੀਂ, ਤਾਂ ਬਹੁਤੇ ਲੋਕ ਨਹੀਂ ਜਾਣਦੇ। ਪਰ ਮੈਂ ਕਹਿੰਦਾ ਵੀ ਜਿਹੜੇ ਲੋਕ ਇਹਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਸ਼ਖਸ ਆਖਿਰ ਹੈ ਕੌਣ ਹੈ। ਇਹ ਸ਼ਖਸ ਦਾ ਨਾਮ ਹੈ ਗਿਆਨੀ ਬੂਟਾ ਸਿੰਘ। ਪੰਜਾਬ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਚਰਚਾ ਵਿੱਚ ਰਹਿਣ ਵਾਲਾ ਸ਼ਖਸ, ਜਿਹੜਾ ਕਿ ਭਗਵੰਤ ਮਾਨ ਦਾ ਵਿੱਚ ਕਮੈਂਟਾਂ ਦੇ ਵਿੱਚ ਜਿਵੇਂ ਕਿ ਲੋਕ ਕਹਿ ਰਹੇ ਨੇ ਕਿ ਇਹ ਸੀਐਮ ਸਾਹਿਬ ਦਾ ਰਿਸ਼ਤੇਦਾਰ ਆ, ਤਾਂ ਆਪਾਂ ਉਹਨੂੰ ਚਲੋ ਮੰਦਾ ਚੰਗਾ ਨਹੀਂ ਬੋਲਾਂਗੇ। ਇਹ ਤੁਸੀਂ ਦੱਸਣਾ ਹੋਊਗਾ ਕਿ ਭਗਵੰਤ ਮਾਨ ਦੇ ਨਾਲ ਇਹਦਾ ਕੀ ਰਿਸ਼ਤਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਪੰਦਰਾਂ ਸਾਲ ਤੱਕ ਦੀ ਐਨਐਸਏ ਲਗਵਾਉਣ ਦੇ ਆਪਣੇ ਬੰਨਿਓ ਹੁਕਮ ਜਾਰੀ ਕਰ ਰਿਹਾ। ਇਹ ਹਰ ਰੋਜ਼ ਬੰਦਾ ਜਿਹੜਾ ਕਿ ਜ਼ਹਿਰ ਉਗਲ ਰਿਹਾ। ਤਾਂ ਮੈਂ ਤੁਹਾਡੇ ਅੱਗੇ ਇਹ ਜਿਹੜੀ ਅਪਡੇਟ ਰੱਖੀ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਕਿ ਅੰਦਰੋਂ ਅੰਦਰੀ ਜਾਲ ਬੁਣਿਆ ਜਾ ਰਿਹਾ। ਪਹਿਲਾਂ ਤਾਂ ਸੀਐਮ ਸਾਹਿਬ ਖੁਦ ਝੂਠੇ ਪਏ ਨੇ ਕੋਰਟ ਦੇ ਵਿੱਚ। ਉਹਨਾਂ ਨੇ ਤੁਹਾਡੇ ਸਾਹਮਣੇ ਕਿਹਾ, ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਇਸ ਗੱਲ ਦਾ ਕਿ ਜਦੋਂ ਉਹਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੀ ਅਮਨ ਸ਼ਾਂਤੀ ਲਈ ਤੇ ਪੰਜਾਬ ਦੇ ਲੋਕਾਂ ਲਈ ਭਾਈ ਅੰਮ੍ਰਿਤਪਾਲ ਸਿੰਘ ਖਤਰਾ, ਇਸ ਕਰਕੇ ਅਸੀਂ ਉਹਦੇ ਤੇ ਐਨਐਸਏ ਲਾਇਆ। ਤਾਂ ਦੂਜੀ ਗੱਲ, ਉਹਦਾ ਝੂਠ ਕਿਵੇਂ ਸਾਹਮਣੇ ਆਇਆ? ਉਹ ਦੁਬਾਰਾ ਤੋਂ ਇਹਨਾਂ ਨੇ ਫੇਰ ਤੋਂ ਮਤਲਬ ਆਪਦਾ ਕੋਰਟ ਦੇ ਵਿੱਚ ਜਿਹੜੀ ਕਿ ਵੀਡੀਓ ਪੇਸ਼ ਕੀਤੀ ਹੈ, ਜਿਹੜੀ ਕਿ ਬਹੁਤ ਹੀ ਹਾਲਾਂਕਿ ਪੁਰਾਣੀ ਆ, ਇੱਕ ਥਾਣੇ ਦੇ ਵਿੱਚ ਦੀ ਆ, ਪਰ ਉਹ ਬੰਦੇ ਨੇ ਦੁਬਾਰਾ ਕਿਹਾ ਕਿ ਮੈਨੂੰ ਇਸ ਦੀ ਜਾਨ, ਮੇਰੀ ਜਾਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ। ਤਾਂ ਦੇਖੋ, ਸੀਐਮ ਸਾਹਿਬ ਨੇ ਕਿੱਡਾ ਵੱਡਾ ਝੂਠ ਮਾਰਿਆ ਸੀ ਕੋਰਟ ਦੇ ਵਿੱਚ। ਤਾਂ ਹੁਣ ਇਹ ਜਿਹੜਾ ਬੂਟਾ ਗਾ, ਗਿਆਨੀ ਬੂਟਾ ਸਿੰਘ, ਇਹ ਦੁਨੀਆ ਕਹਿ ਰਹੀ ਹੈ, ਮੈਂ ਨਹੀਂ ਕਹਿੰਦਾ ਕਿ ਸੀਐਮ ਸਾਹਿਬ ਦਾ ਜਿਹੜਾ ਕਿ ਰਿਸ਼ਤੇਦਾਰ ਦੱਸਿਆ ਜਾ ਰਿਹਾ, ਅੰਦਰੋਂ ਅੰਦਰੀ ਜਿਹੜਾ ਕਿ ਜਾਲ ਬੁਣ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਤੇ। ਤਾਂ ਦੇਖਣ ਵਾਲੀ ਗੱਲ ਹੈ, ਪੰਜਾਬ ਦੇ ਗਿਆਨੀ ਬੰਦੇ ਹੋ ਕੇ ਸਿੰਘ ਨਾਮ ਲੱਗਦੇ ਹੋਣ ਪਿੱਛੇ ਤੇ ਭਾਈ ਅੰਮ੍ਰਿਤਪਾਲ ਵਰਗੇ ਸਿੰਘਾਂ ਦੀਆਂ ਜਿਹੜੀਆਂ ਕਿ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਉਹਨਾਂ ਉੱਤੇ ਦੋਸ਼ ਲਾਏ ਜਾ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਨਤਾ ਨੂੰ ਮੈਸੇਜ ਦਿੱਤਾ ਜਾ ਰਿਹਾ ਵੀ ਇਹਨਾਂ ਲੋਕਾਂ ਦੇ ਮਗਰ ਤੁਸੀਂ ਨਾ ਲੱਗੋ, ਇਹ ਮਾਹੌਲ ਖਰਾਬ ਕਰਨਗੇ। ਹੁਣ ਤੁਸੀਂ ਇਹ ਦੱਸਣਾ ਹੈ ਪੰਜਾਬੀਓ ਕਿ ਇਹ ਬੰਦੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਅੰਦਰੋਂ ਅੰਦਰੀ ਮੁਹਿੰਮ ਚਲਾ ਰਹੇ ਨੇ, ਕਿ ਇਹਨਾਂ ਬੰਦਿਆਂ ਨੂੰ ਸਰਕਾਰ ਪੈਸਾ ਦੇ ਰਹੀ ਹੈ, ਕਿ ਸਰਕਾਰ ਦੇ ਇਹ ਖਰੀਦੇ ਹੋਏ ਉਹ ਲੋਕ ਨੇ ਜਿਹੜੇ ਅੰਦਰੋਂ ਅੰਦਰੀ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਸਿੰਘਾਂ ਉੱਤੇ ਏਜੰਡਾ ਚਲਾਉਣ ਦਾ ਕੰਮ ਕਰਦੇ ਨੇ। ਤਾਂ ਮੈਂ ਤੁਹਾਡੇ ਅੱਗੇ ਫੈਸਲਾ ਜਿਹੜਾ ਸੀਗਾ ਇਹ ਸਾਰਾ ਤੁਹਾਡੇ ਅੱਗੇ ਧਰੂੰਗਾ ਕਿ ਜਿਹੜੀ ਪ੍ਰਕਿਰਿਆ ਤੁਸੀਂ ਕਮੈਂਟਾਂ ਦੇ ਵਿੱਚ ਇਹ ਸ਼ਖਸ ਬਾਰੇ ਜ਼ਰੂਰ ਦੇਣੀ ਹੋਊਗੀ ਕਿ ਜਿਹੜਾ ਇਹ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹਰ ਰੋਜ਼ ਏਜੰਡਾ ਚਲਾਉਣ ਦੀ ਮੁਹਿੰਮ ਇਹਨੇ ਚਲਾਈ ਹੋਈ ਹੈ ਬਹੁਤ ਜ਼ਿਆਦਾ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਖਿਲਾਫ ਵੀ ਕਈ ਵਾਰ ਤੁਸੀਂ ਦੇਖਿਆ ਹੋਣਾ, ਵੈਸੇ ਬਹੁਤੇ ਲੋਕ ਨਹੀਂ ਵੀ ਜਾਣਦੇ ਹੁੰਦੇ, ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਗਿਆਨੀ ਬੂਟਾ ਸਿੰਘ ਜਿਹੜਾ ਕਿ ਅੰਦਰੋਂ ਅੰਦਰੀ ਸਾਜ਼ਿਸ਼ਾਂ ਘੜਦਾ, ਭਾਈ ਅੰਮ੍ਰਿਤਪਾਲ ਸਿੰਘ ਦੇ ਸਿੱਖੀ ਦੇ ਖਿਲਾਫ ਏਜੰਡਾ ਚਲਾਉਂਦਾ। ਉਹ ਕਹਿੰਦਾ ਵੀ ਗਿਆਨ ਆ ਜਿਹੜਾ ਉਹ ਮੇਰੇ ਕੋਲ ਆ ਤੇ ਮੇਰੇ ਕੋਲੋਂ ਲਓ, ਤੇ ਸਾਡੇ ਪੰਜਾਬ ਦੀ ਜਨਤਾ ਨੂੰ ਖੁਦ ਗੁੰਮਰਾਹ ਕਰ ਰਿਹਾ ਤੇ ਕਹਿ ਰਿਹਾ ਸਿੰਘਾਂ ਨੂੰ ਤੇ ਸੰਤਾਂ ਨੂੰ ਕਿ ਇਹ ਗੁੰਮਰਾਹ ਕਰਦੇ ਨੇ। ਤੁਸੀਂ ਇਹ ਦੱਸੋ ਵੀ ਜਿਹੜਾ ਸ਼ਹੀਦੀ ਪਾਉਣ ਵਾਲਾ ਸ਼ਖਸ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਵੀ ਇਹ ਬੰਦੇ ਨੇ ਚੋਰ ਕਿਹਾ, ਤਾਂ ਤੁਸੀਂ ਕਹੋਗੇ ਝੂਠ ਆ। ਮੈਂ ਪਹਿਲਾਂ ਵੀ ਆਪਣੇ ਚੈਨਲ ਉੱਤੇ ਇਹਨਾਂ ਚੀਜ਼ਾਂ ਨੂੰ ਪੇਸ਼ ਕਰ ਚੁੱਕਿਆ, ਜਿਹੜੀਆਂ ਕਿ ਹਾਲਾਂਕਿ ਇੱਕ ਡੇਢ ਮਹੀਨਾ ਪੁਰਾਣੀਆਂ ਗੱਲਾਂ ਨੇ, ਉਹ ਆਪਣੇ ਚੈਨਲ ਤੇ ਤੁਹਾਨੂੰ ਮਿਲ ਵੀ ਜਾਣਗੀਆਂ। ਪਰ ਤੁਸੀਂ ਇਹ ਦੱਸੋ, ਸਾਡੇ ਪੰਜਾਬ ਦੇ ਸਿੱਖੀ ਦੇ ਵਿੱਚ ਆ ਕੇ, ਬਾਣੇ ਦੇ ਵਿੱਚ ਆ ਕੇ ਜਿਹੜੇ ਲੋਕ ਸਿੰਘਾਂ ਤੇ ਸਿੱਖਾਂ ਦੀਆਂ ਲੱਤਾਂ ਖਿੱਚਦੇ ਨੇ, ਆਪਣੀ ਮੁਹਿੰਮ ਤੇਜ਼ ਕਰ ਰੱਖੀ ਇਹਨਾਂ ਲੋਕਾਂ ਨੇ ਏਜੰਡਾ ਚਲਾਉਣ ਦੀ ਕਿ ਇਹ ਅੰਮ੍ਰਿਤਪਾਲ ਦੇ ਖਿਲਾਫ ਏਜੰਡਾ ਚਲਾਉਣਾ ਸਰਕਾਰਾਂ ਤੋਂ ਪੈਸਾ ਲੈ ਕੇ ਹੀ ਚਲਾ ਸਕਦੇ ਨੇ। ਮੈਂ ਸਾਫ਼-ਸਾਫ਼ ਕਹੂੰਗਾ ਕਿ ਇਹ ਸਰਕਾਰਾਂ ਦੇ ਲੋਕ ਨੇ। ਪਰ ਹੁਣ ਜਿਹੜੀ ਤੁਹਾਡੀ ਪ੍ਰਕਿਰਿਆ, ਇਹ ਕਮੈਂਟਾਂ ਦੇ ਵਿੱਚ ਤੁਸੀਂ ਇਹ ਦੱਸਣੀ ਹੈ ਕਿ ਇਹ ਸ਼ਖਸ ਨੂੰ ਇਹਨਾਂ ਗੱਲਾਂ ਬਾਤਾਂ ਦਾ ਕੀ ਮਿਲ ਰਿਹਾ, ਜਿਹੜਾ ਕਿ ਇਹਨੇ ਸਿੱਖਾਂ ਦੇ ਖਿਲਾਫ ਏਜੰਡਾ ਚਲਾਉਣ ਦਾ ਵੱਡੇ ਪੱਧਰ ਤੇ ਯਾਨੀ ਇਹਨੇ ਇੱਕ ਬੀੜਾ ਖੜਾ ਕੀਤਾ, ਸਾਡੇ ਪੰਜਾਬ ਦੀ ਨੌਜਵਾਨੀ ਨੂੰ ਉਲਟ ਦਿਸ਼ਾ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਯਾਨੀ ਲੋਕਾਂ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਜਿਹੜਾ ਕੰਮ ਕਰਦਾ ਸੀ, ਤੇ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਤਾਇਆ, ਤਾਂ ਉਹਨਾਂ ਦਾ ਮੰਨਣਾ ਇਹ ਵੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਸਿੱਖੀ ਦੇ ਝੰਡੇ ਥੱਲੇ ਕਰਦਾ ਸੀ ਲੋਕਾਂ ਨੂੰ ਤੇ ਨਸ਼ਿਆਂ ਦੇ ਵਿਰੁੱਧ ਉਹਦੀ ਮੁਹਿੰਮ ਸੀ, ਨਸ਼ਿਆਂ ਤੋਂ ਲੋਕਾਂ ਦੇ ਪੁੱਤਾਂ ਨੂੰ ਦੂਰ ਕਰਦਾ ਸੀ ਤੇ ਸਿੱਖੀ ਦੇ ਝੰਡੇ ਥੱਲੇ ਕਰਦਾ ਸੀ। ਹੁਣ ਤੁਹਾਡੀ ਜਿਹੜੀ ਪ੍ਰਕਿਰਿਆ ਹੋਊਗੀ ਇਹ ਤੁਸੀਂ ਕਮੈਂਟਾਂ ਦੇ ਵਿੱਚ ਦੇਣੀ ਹੈ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਪਾਵਾਂਗੇ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।